ਆਪਣੇ ਦੋਸਤਾਂ ਦੇ ਨਾਲ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਮੌਸਮ ਵਿਭਾਗ ਲਗਾਤਾਰ ਪੰਜਾਬ ਤੋਂ ਬਾਹਰ ਤਾਂ ਚੇਤਾਵਨੀਆਂ ਦੇ ਰਿਹਾ ਕਿ ਮੌਸਮ ਬੜਾ ਖਰਾਬ ਹੋ ਰਿਹਾ, ਹੜ੍ਹ ਆ ਰਹੇ ਆ, ਪਰ ਪੰਜਾਬ ਦੇ ਵਿੱਚ ਹਾਲਾਤ ਆ ਜਿਹੜੇ ਉਹ ਮੌਸਮ ਖਰਾਬ ਵਾਲੇ ਦਿਖਾਈ ਨਹੀਂ ਦੇ ਰਹੇ। ਫਰੀਦਕੋਟ ਦੇ ਵਿੱਚ ਜੇ ਅਸੀਂ ਦੇਖੀਏ, ਫਰੀਦਕੋਟ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਵਿਆਹਾਂ ਦੇ ਵਿੱਚ ਜਿਵੇਂ ਗੀਤ ਗਾਏ ਜਾਂਦੇ ਆ ਕਿ ਹੁਣ ਕਿੱਧਰ ਗਈਆਂ ਵੇ ਤੇਰੀਆਂ ਨਾਨਕੀਆਂ, ਫਰੀਦਕੋਟ ਵਾਲਿਆਂ ਨੂੰ ਇਸੇ ਤਰ੍ਹਾਂ ਹੀ ਲੱਗ ਰਿਹਾ ਕਿ ਮੌਨਸੂਨ ਕਿੱਧਰ ਗਈਆਂ ਤੇ ਹੁਣ ਕਿੱਧਰ ਗਈਆਂ ਵੇ ਬੱਦਲਾ ਮੌਸਮਾਂ ਤੇਰੀਆਂ ਮੌਨਸੂਨੀਆਂ। ਜਿਹੜੀਆਂ ਗੱਲਾਂ ਕਰਦੇ ਸੀ ਕਿ ਮੌਨਸੂਨ ਆ ਗਈ, ਬੜੀ ਜ਼ਬਰਦਸਤ ਤਰੀਕੇ ਨਾਲ ਆ ਰਹੀ ਆ, ਐਤਕੀ ਬਾਕੀ ਸਮੇਂ ਤੋਂ ਵੱਧ ਜਿਹੜੀ ਬਰਸਾਤ ਆ ਜ਼ਿਆਦਾ ਪੈਣੀ ਆ, ਤੇ ਉਹ ਹਾਲਾਤ ਬਿਲਕੁਲ ਉਲਟ ਹੋਏ ਪਏ ਆ। ਕਿਤੇ ਵੀ ਕਿਤੇ ਵੀ ਜਿਹੜੀ ਦਿਖਾਈ ਨਹੀਂ ਦੇ ਰਹੀ ਮੌਸਮ ਦੀ, ਜਿਸ ਤਰ੍ਹਾਂ ਦੀ ਵਾਰਨਿੰਗ ਦਿੱਤੀ ਜਾ ਰਹੀ ਸੀ ਉਹ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੀ।
ਵਿਖਾਈ ਆ ਤੇ ਮੈਨੂੰ ਆਂਦੇ ਕਿ ਆਹ ਗੱਲ ਆ ਤੇ ਤੂੰ।
ਸੋ ਆਪਾਂ ਅੱਜ ਗੱਲ ਕਰ ਰਹੇ ਹਾਂ ਮੌਸਮ ਦੀ। ਫਰੀਦਕੋਟ ਦਾ ਮੌਸਮ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇਖੋ ਚਮਕ ਰਿਹਾ ਹੈ ਸੂਰਜ, ਗਰਮੀ ਪੂਰੀ ਤੇਜ਼ ਤਪਸ਼ ਦੇ ਰਿਹਾ ਹੈ, ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਕਿ ਕਿਤੇ ਬੱਦਲ ਦੀ ਵਾਈ ਧਾਈ ਦਿਸਦੀ ਹੋਵੇ। ਇਸ ਲਈ ਲਾਈਵ ਹੋਏ ਆ, ਤੁਹਾਨੂੰ ਪੁੱਛ ਸਕੀਏ ਕਿ ਤੁਹਾਡੇ ਹਲਕੇ ਦੇ ਵਿੱਚ ਬੱਦਲਾਂ ਦਾ ਕੀ ਹਾਲ ਆ, ਮੌਸਮ ਦਾ ਕੀ ਹਾਲ ਆ, ਤੁਸੀਂ ਦੱਸੋ ਤਾਂ ਕਿ ਸਾਰੇ ਪਾਸੇ ਇਹ ਪਤਾ ਲੱਗ ਸਕੇ ਕਿ ਬੱਦਲਾਂ ਦਾ ਤੇ ਮੌਸਮ ਦਾ ਕੀ ਹਾਲ ਆ, ਕਿਸ ਤਰ੍ਹਾਂ ਦੇ ਹਾਲਾਤ ਆ। ਗਰਮੀ ਨੇ ਇਸ ਵੇਲੇ ਵੱਟ ਕੱਢੇ ਹੋਏ ਆ, ਮੌਨਸੂਨ ਕਿਤੇ ਵੀ ਦਿਖਾਈ ਨਹੀਂ ਦੇ ਰਹੀ, ਚਾਰੇ ਪਾਸੇ ਹੁਮਸ ਧੁੱਪ ਤੇ ਜਿਹੜੀ ਹਵਾ ਵੀ ਆ ਨਾ ਉਹ ਵੀ ਗਰਮ ਵਗ ਰਹੀ ਆ। ਇਸ ਵੇਲੇ ਜਿਹੜੇ ਮੌਸਮ ਨੇ ਹਾਲਾਤ ਬਣਾਏ ਹੋਏ ਆ। ਤੁਹਾਡੇ ਹਲਕੇ ਦਾ ਕੀ ਹਾਲ ਆ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਆ। ਜਿਹੜੀ ਮੌਸਮ ਆ, ਮੌਸਮਾਂ ਤੇਰੀਆਂ ਮੌਨਸੂਨੀਆਂ ਹੁਣ ਕਿੱਧਰ ਗਈਆਂ, ਕਿੱਧਰ ਗਈਆਂ। ਅਸੀਂ ਤਾਂ ਉਡੀਕ ਰਹੇ ਹਾਂ ਕਿ ਭਾਈ ਆ ਭੋਰਾ ਬਰਸ ਤੇ ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਗੱਲਾਂ ਕਰਦੇ ਸੀ, ਗੁੱਡੀਆਂ ਫੂਕਦੇ ਸੀ ਤੇ ਹਾਲਾਤ ਉਹੀ ਇਸ ਵੇਲੇ ਬਣਾਏ ਹੋਏ ਆ ਮੌਸਮ ਨੇ ਕਿ ਮਜਬੂਰ ਕੀਤਾ ਜਾ ਰਿਹਾ ਹੈ ਲੋਕ ਗੁੱਡੀਆਂ ਫੂਕਣ, ਮੌਸਮ ਅੱਗੇ ਦੁਹਾਈ ਦੇਣ ਕਿ ਮੌਸਮਾਂ ਆ, ਬੱਦਲ ਪਾ, ਸਾਨੂੰ ਕੁਝ ਤਪਦੇ ਸੀਨੇ ਠੰਡ ਪਾ। ਗਰਮੀ ਦਾ ਪੂਰਾ ਕਹਿਰ ਆ। ਤੇ ਤੁਹਾਡੇ ਹਲਕੇ ਦਾ ਕੀ ਹਾਲ ਆ? ਦੇਖੋ ਸੂਰਜ ਕਿਵੇਂ ਚਮਕ ਰਿਹਾ। ਇਹ ਸੂਰਜ ਆ ਜਿਹੜਾ ਜਿੰਨਾ ਚਮਕਦਾ ਉਨੀ ਗਰਮੈਸ਼ ਆ। ਸਭ ਤੋਂ ਪਹਿਲਾ ਕਮੈਂਟ ਜਗਤਾਰ ਸਿੰਘ ਜੀ ਦਾ ਆ ਰਿਹਾ ਕਿ ਬਹੁਤ ਜ਼ਿਆਦਾ ਗਰਮੀ ਹੈ ਜੀ, ਰਾਈਆਂ ਵਾਲਾ ਕਲਾਂ। ਧੰਨਵਾਦ ਜੀ ਜਗਤਾਰ ਜੀ, ਤੁਸੀਂ ਸਾਡੇ ਨਾਲ ਜੁੜੇ। ਤੇ ਪਹਿਲਾ ਕਮੈਂਟ ਜਗਤਾਰ ਜੀ ਨੇ ਦਿੱਤਾ ਕਿ ਗਰਮੀ ਬਹੁਤ ਆ। ਅਸੀਂ YouTube ਤੇ ਵੀ ਨਾਲ ਦੀ ਨਾਲ ਲਾਈਵ ਆ, ਤੁਸੀਂ ਉੱਧਰ ਵੀ ਕਮੈਂਟ ਕਰ ਸਕਦੇ ਹੋ, ਉੱਧਰ ਵੀ ਦੱਸ ਸਕਦੇ ਹੋ ਕਿ ਤੁਹਾਡੇ ਕਿਸ ਤਰ੍ਹਾਂ ਦਾ ਹਾਲਾਤ ਆ, ਕਿ ਜਿੱਥੋਂ ਜਿੱਥੋਂ ਲੋਕ ਸਾਨੂੰ, ਦੋਸਤ ਸਾਨੂੰ ਦੇਖ ਰਹੇ ਆ, ਉਹ ਆਪਣਾ ਕਮੈਂਟ ਕਰਕੇ ਸਾਨੂੰ ਉੱਥੋਂ ਦੇ ਹਾਲਾਤ ਬਾਰੇ ਜਾਣਕਾਰੀ ਦੇ ਸਕਦੇ ਆ ਕਿ ਉੱਥੇ ਕੀ ਹਾਲਾਤ ਆ। ਸੋ ਅਸੀਂ ਫਿਲਹਾਲ ਤੁਹਾਨੂੰ ਫਰੀਦਕੋਟ ਤੋਂ ਜਾਣਕਾਰੀ ਦੇ ਰਹੇ ਹਾਂ ਕਿ ਬੱਦਲਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਦਿਖਾਈ ਦੇ ਰਿਹਾ ਕਿ ਬੱਦਲਾਂ ਦਾ ਕੀ ਹਾਲ ਆ। ਪਰ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਮੌਸਮ ਬੜਾ ਸੁਹਾਵਣਾ ਹੋਣ ਵਾਲਾ। ਸੰਜੀਵ ਕੁਮਾਰ ਗੁਪਤਾ ਜੀ ਸਾਡੇ ਨਾਲ ਜੁੜੇ ਆ, ਸਵਾਗਤ ਹੈ ਜੀ। ਮਨਪ੍ਰੀਤ ਸਿੰਘ ਜੀ ਜੁੜੇ ਆ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਬੱਦਲਾਂ ਦੇ ਜਿਹੜੀ ਗੱਲ ਕਰ ਰਹੇ ਸੀ ਕਿ ਬੱਦਲ ਆਉਣਗੇ, ਮੌਨਸੂਨ ਬੜੀਆਂ ਵਰਨੀਆਂ, ਐਤਕੀ ਆਮ ਨਾਲੋਂ ਜ਼ਿਆਦਾ ਬਰਸਾਤਾਂ ਹੋਣੀਆਂ, ਪਰ ਆਮ ਨਾਲੋਂ ਜ਼ਿਆਦਾ ਗਰਮੀ, ਆਮ ਨਾਲੋਂ ਜ਼ਿਆਦਾ ਹੁਮਸ ਤੇ ਆਮ ਨਾਲੋਂ ਜ਼ਿਆਦਾ ਤਪਸ਼ ਹੋਈ ਪਈ ਆ। ਇਸ ਵੇਲੇ ਸੜਕਾਂ ਤੇ ਨਿਕਲਣਾ ਬੇਹਾਲ ਹੋਇਆ ਪਿਆ, ਬੁਰਾ ਹਾਲ ਹੋਇਆ ਪਿਆ, ਇੰਨੀ ਜਿਹੜੀ ਗਰਮੀ ਤੇ ਤਪਸ਼ ਆ। ਤੁਹਾਡੇ ਹਲਕੇ ਦਾ ਕੀ ਹਾਲ ਆ? ਤੁਸੀਂ ਕਿੱਥੋਂ ਦੇਖ ਰਹੇ ਹੋ? ਆਪਣੇ ਹਲਕੇ ਦਾ ਹਾਲ ਜ਼ਰੂਰ ਦੱਸੋ ਕਿ ਤੁਹਾਡੇ ਹਲਕੇ ਦੇ ਵਿੱਚ ਗਰਮੀ ਨੇ ਕਿਸ ਤਰ੍ਹਾਂ ਦਾ ਹਾਲ ਕਰ ਰੱਖਿਆ ਹੈ ਤੁਹਾਡਾ, ਕਿਸ ਤਰ੍ਹਾਂ ਦੇ ਤੁਹਾਡੇ ਹਾਲਾਤ ਆ ਗਰਮੀ ਦੇ। ਤੁਸੀਂ ਗਰਮੀ ਕਿੰਨੀ ਕੁ ਮਹਿਸੂਸ ਕਰ ਰਹੇ ਹੋ? ਆਂਢ ਗੁਆਂਢ ਵਿੱਚ ਕਿੰਨੀ ਗਰਮੀ ਮਹਿਸੂਸ ਕੀਤੀ ਜਾ ਰਹੀ ਆ? ਤੁਹਾਡੇ ਖੇਤਰ ਵਿੱਚ ਗਰਮੀ ਕੀ ਹੈ? ਕਿਉਂਕਿ ਪਹਾੜੀ ਏਰੀਏ ਦੇ ਵਿੱਚੋਂ ਜਿਹੜੀਆਂ ਖਬਰਾਂ ਆ ਰਹੀਆਂ, ਉਹਨਾਂ ਖਬਰਾਂ ਤੋਂ ਤਾਂ ਲੱਗਦਾ ਕਿ ਮੌਸਮ ਆ ਜਿਹੜਾ ਉਹ ਜ਼ਿਆਦਾ ਖਰਾਬ ਆ। ਉਧਰ ਬਾਰਿਸ਼ ਇੰਨੀ ਪੈ ਰਹੀ ਆ ਕਿ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਆ, ਪਰ ਸਾਡੇ ਵਾਲੇ ਪਾਸੇ ਸੋਕਾ ਪਿਆ ਹੋਇਆ। ਅਸੀਂ ਉਡੀਕ ਰਹੇ ਹਾਂ ਕਿ ਸਾਡੇ ਕੁਝ ਪਵੇ। ਤ੍ਰਿਪਤੀ ਜੇਨਾ, ਬੁਰਾ ਹਾਲ ਹੈ ਜੀ ਫਰੀਦਕੋਟ ਡਿਸਟ੍ਰਿਕਟ 'ਚ। ਹਾਂਜੀ, ਧੰਨਵਾਦ ਜੀ ਤ੍ਰਿਪਤੀ ਜੀ। ਸਵਰਨ ਕੌਰ ਜੀ, ਫਰੀਦਕੋਟ ਤਾਂ ਸੁੱਕਾ ਪਿਆ। ਹਾਂਜੀ ਹਾਂ, ਬਿਲਕੁਲ ਫਰੀਦਕੋਟ ਸੁੱਕਾ ਤਾਂ ਚਲੋ ਕਿਹਾ ਹੀ ਕਿਹਾ ਜੀ। ਨਾਲ ਦੀ ਨਾਲ ਇਹ ਦੇਖੋ ਤੁਸੀਂ ਕਿ ਗਰਮੀ ਨੇ ਕਿਸ ਤਰ੍ਹਾਂ, ਜਿਹਨੂੰ ਆਪਾਂ ਕਹਿੰਦੇ ਨਾ ਅੜਾਟ ਕੱਢ ਰੱਖਿਆ, ਗਰਮੀ ਨੇ ਅੜਾਟ ਕੱਢ ਰੱਖਿਆ।
ਸਾਰੇ ਪਾਸੇ ਤਪਸ਼ ਪੂਰੀ ਤਰ੍ਹਾਂ ਵਧੀ ਹੋਈ ਹੈ। ਰਾਮ ਸਿੰਘ ਰਠੌਰ, ਬਹੁਤ ਜ਼ਿਆਦਾ ਗਰਮੀ ਹੈ ਜੀ ਰਾਈਆਂ ਵਾਲਾ 'ਚ। ਹਾਂ ਜੀ ਹਾਂ, ਬਿਲਕੁਲ ਜੀ, ਸਾਰੇ ਪਾਸੇ ਗਰਮੀ ਕਾਫੀ ਹੈ ਜੀ। ਤੇ ਜਸਵੰਤ ਕੁਮਾਰ ਜੀ ਕਹਿ ਰਹੇ ਨੇ ਬਹੁਤ ਗਰਮੀ ਹੈ ਜੀ ਮੁੱਦਕੀ 'ਚ, ਜੇ ਮੁੱਦਕੀ 'ਚ ਵੀ ਗਰਮੀ ਹੈ। ਦੇਖੋ ਇਹ ਆਪਣਾ ਸਾਰਾ ਏਰੀਆ ਹੀ ਹੈ ਨਾ ਜਿਹੜਾ, ਇਹ ਮੌਨਸੂਨ ਪਤਾ ਨਹੀਂ ਕਿਹੜੇ ਪਾਸੇ ਫਿਰਦੀ ਹੈ। ਕਹਿੰਦੇ ਮੌਨਸੂਨ ਬੜੀ ਸ਼ਾਨਦਾਰ ਆਉਣੀ ਆ, ਮੌਨਸੂਨ ਬੜੀ ਆਉਣੀ ਆ, ਤੇ ਆਪਣੇ ਵਾਲੇ ਪਾਸੇ ਤਾਂ ਕੋਈ ਆਪਾਂ ਨੂੰ ਲੱਗਦਾ ਨਹੀਂ ਕਿ ਮੌਨਸੂਨ ਆ ਰਹੀ ਹੋਊਗੀ ਜਾਂ ਮੌਨਸੂਨ ਨਜ਼ਾਰਾ ਲਿਆਊਗੀ। ਕਹਿੰਦੇ ਸੀ ਨਜ਼ਾਰਾ ਲਿਆ ਦੂਗੀ ਮੌਨਸੂਨ, ਉਹ ਕਰੂਗੀ ਮੌਨਸੂਨ, ਐਂ ਕਰੂਗੀ, ਆਮ ਨਾਲੋਂ ਵੱਧ ਮੀਂਹ ਪੈਣਗੇ। ਤੇ ਬੜੀਆਂ ਆਸਾਂ ਲੱਗਦੀਆਂ ਸੀ ਜਿੱਦੇ ਥੋੜ੍ਹੀ ਜਿਹੀ ਹੁੰਦਾ ਨਾ ਮੌਸਮ ਹੁੰਦਾ ਬੱਦਲਾਂ ਵਾਲਾ, ਤੇ ਉਦੋਂ ਲੱਗਦਾ ਕਿ ਲੈ ਵੀ ਅੱਜ ਬਾਰਿਸ਼ ਆ ਰਹੀ ਹੈ ਤੇ ਬੜੇ ਨਜ਼ਾਰੇਦਾਰ ਬਾਰਿਸ਼ ਆਊਗੀ, ਪਰ ਹਾਲਾਤ ਉਸੇ ਤਰ੍ਹਾਂ ਦੇ ਬਣ ਜਾਂਦੇ ਆ, ਐਂ ਪੂਰੇ ਦਾ ਪੂਰਾ ਸੁੱਕਾ ਰਹਿੰਦਾ, ਕਿਸੇ ਪਾਸੇ ਕੋਈ ਬਰਸਾਤ ਵਾਲੀ ਕੋਈ ਗੱਲ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਪੂਰੀ ਤਰ੍ਹਾਂ ਜਿਹੜਾ ਤਪਸ਼, ਬੱਦਲ ਕਦੇ ਕਦੇ ਮਾੜੇ ਮੋਟੇ ਆ ਜਾਂਦੇ ਆ। ਗੁਰ ਲਿਆਕਤ ਸਿੰਘ ਮੱਲੀ ਜੀ, ਬਹੁਤ ਗਰਮੀ ਆ। ਹਾਂਜੀ ਹਾਂਜੀ ਗੁਰੂ ਲਿਆਕਤ ਜੀ। ਜਸਵੰਤ ਕੁਮਾਰ ਜੀ ਕਹਿੰਦੇ ਹਾਂ ਹਾਂ ਗਰਮੀ ਹੈ ਜੀ। ਠੀਕ ਹੈ ਜੀ, ਧੰਨਵਾਦ। ਤੇ ਜਿਹੜੀ ਗਰਮੀ ਹੈ ਨਾ, ਗਰਮੀ ਨੇ ਬਹੁਤ ਬੁਰਾ ਹਾਲ ਕਰ ਰੱਖਿਆ, ਪਰ ਇਕੱਲਾ ਮੌਸਮ ਕਰਕੇ ਬੁਰਾ ਹਾਲ ਨਹੀਂ, ਤੁਸੀਂ ਇਹ ਦੇਖੋਗੇ ਕਿ ਬਹੁਤ ਜ਼ਿਆਦਾ ਜਿਹੜਾ ਹੈਗਾ ਕਾਰੋਬਾਰ ਤੇ ਵੀ ਅਸਰ ਪਾਇਆ। YouTube ਤੇ ਸਾਡੇ ਨਾਲ ਸੁਖਚੈਨ ਸਿੰਘ ਦਸਕਾ ਜੀ ਜੁੜੇ ਆ, ਧੰਨਵਾਦ ਤੁਹਾਡਾ। ਪਟਿਆਲਾ ਤੋਂ ਸੁੱਕ, ਪਟਿਆਲਾ ਸੁੱਕਾ ਜੱਸ ਜੀ ਕਮੈਂਟ ਕਰ ਰਹੇ ਨੇ YouTube ਤੇ, ਕਹਿੰਦੇ ਪਟਿਆਲਾ ਸੁੱਕਾ ਤੇ ਪਟਿਆਲਾ ਪੰਜਾਬ ਸਾਰਾ ਹੀ ਸੁੱਕਾ। ਹਾਂਜੀ ਜੱਸ ਜੀ। ਤੇ ਸੁੱਖ ਜੀ ਉੱਥੋਂ ਕਹਿ ਰਹੇ ਨੇ ਲੁਧਿਆਣਾ ਵੀ ਬਹੁਤ ਜ਼ਿਆਦਾ ਗਰਮੀ ਆ, ਅੱਤ ਦੀ ਗਰਮੀ ਆ। ਲੁਧਿਆਣੇ ਤੋਂ ਸੁੱਖ ਜੀ ਸਾਡੇ ਨਾਲ ਜੁੜੇ ਆ YouTube ਤੇ, ਉਹ ਵੀ ਦੱਸ ਰਹੇ ਆ ਕਿ ਉੱਥੇ ਬਹੁਤ ਜ਼ਿਆਦਾ ਗਰਮੀ ਆ। ਸੋ ਗਰਮੀ ਆਪਾਂ ਇਕੱਲੇ ਫਰੀਦਕੋਟ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਆ ਗਰਮੀ ਦੇ। ਗਰਮੀ ਨੇ ਵੱਟ ਕੱਢ ਛੱਡੇ ਆ ਤੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਆ ਰਹੇ ਆ ਜੀ ਬੱਦਲ, ਮੌਨਸੂਨ ਐਤਕੀ ਬੜੀਆਂ ਆਉਣੀਆਂ ਜੀ, ਸਮੇਂ ਤੋਂ ਵੱਧ ਮੌਸਮ ਬੜਾ ਬੜਾ ਨਜ਼ਾਰੇਦਾਰ ਹੋਣਾ ਜੀ, ਇਹ ਮੌਸਮ ਤੋਂ ਜਿਹੜਾ ਹੈਗਾ ਮੌਨਸੂਨ ਬੜੀਆਂ ਜ਼ਬਰਦਸਤ ਆ ਰਹੀਆਂ ਜੀ, ਪਰ ਕਿਸੇ ਪਾਸੇ ਕੋਈ ਜ਼ਬਰਦਸਤ ਵਾਲੀ ਕੋਈ ਗੱਲ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੀ। ਮੌਸਮ ਦੇ ਜਿਹੜੇ ਹਾਲਾਤ ਆ ਉਹ ਤਪਸ਼ ਵਾਲੇ ਬਣੇ ਪਏ ਆ। ਔਰ ਗਿਆਰਾਂ ਵਜੇ ਇਸ ਵੇਲੇ ਹਾਲਾਤ ਇਹ ਆ, ਹੁਣ ਬਾਰਾਂ ਵੱਜ ਕੇ ਪੱਚੀ ਮਿੰਟ ਹੋਏ ਆ, ਇਸ ਵੇਲੇ ਹਾਲਾਤ ਇਹ ਆ ਕਿ ਸੜਕ ਤੇ ਨਿਕਲਣਾ ਮੁਸ਼ਕਲ ਲੱਗ ਰਿਹਾ, ਇੰਨਾ ਚਮਕ ਰਿਹਾ ਸੂਰਜ ਪੂਰੀ ਤਪਸ਼ ਦੇ ਨਾਲ। ਹਾਲਾਂਕਿ ਹਲਕਾ ਹਲਕਾ ਛਾਂ ਜੀ ਵੀ ਦਿਖਾਈ ਦਿੰਦੀ ਆ, ਪਰ ਇਹ ਜਿਹੜੀ ਛਾਂ ਇਹ ਤਪਸ਼ ਤਪਸ਼ ਨੂੰ ਕੋਈ ਰੋਕਣ ਦੇ ਵਿੱਚ ਨਾ ਕਾਮਯਾਬ ਆ। ਮੌਸਮ ਵਿਗਿਆਨੀ ਬੜਾ ਕੁਝ ਕਹਿੰਦੇ ਆ ਕਿ ਬਹੁਤ ਕੁਝ ਹੋ ਰਿਹਾ, ਪਰ ਮੌਸਮ ਵਿਗਿਆਨੀਆਂ ਦੀ ਵੀ ਮੈਨੂੰ ਲੱਗਦਾ ਕਿਤੇ ਚੱਲ ਨਹੀਂ ਰਹੀ। ਸੂਰਜ ਪੂਰੀ ਤਰ੍ਹਾਂ ਤਪਿਆ ਹੋਇਆ ਹੈ, ਡਟਿਆ ਹੋਇਆ ਹੈ।
ਸੋ ਗਰਮੀ ਨੇ ਆਪਣਾ ਰੰਗ ਦਿਖਾਇਆ ਹੋਇਆ ਹੈ ਫਰੀਦਕੋਟ ਦੇ ਵਿੱਚ। ਤੇ ਤੁਹਾਡੇ ਹਲਕੇ 'ਚ ਕੀ ਹਾਲ ਆ, ਤੁਸੀਂ ਕਮੈਂਟ ਕਰਕੇ ਦੱਸੋ। ਅਸੀਂ ਫੇਸਬੁੱਕ ਦੇ ਨਾਲ ਨਾਲ YouTube ਤੇ ਵੀ ਲਾਈਵ ਆ ਤੇ ਤੁਸੀਂ ਆਪਣੇ ਹਲਕੇ ਦਾ ਹਾਲ ਆ ਜਿਹੜਾ ਉਹ ਦੱਸ ਸਕਦੇ ਹੋ, ਕਿਸ ਤਰ੍ਹਾਂ ਦਾ ਹਾਲ ਆ। ਜੋਰਾ ਸੰਧਵਾਂ ਤੋਂ ਕਮੈਂਟ ਕਰ ਰਹੇ ਨੇ ਕਿ ਕੋਟਕਪੂਰਾ 'ਚ ਬਹੁਤ ਗਰਮੀ ਆ। ਬਿਲਕੁਲ ਜੋਰਾ ਜੀ, ਬਹੁਤ ਗਰਮੀ ਆ ਜੀ। ਹਰੀਪਾਲ ਸੰਧੂ ਜੀ, ਫਰੀਦਕੋਟ ਦੇ ਆਸ-ਪਾਸ ਪੂਰੀ ਖੁੱਲ੍ਹ ਕੇ ਬਾਰਿਸ਼ ਨਹੀਂ ਹੋਈ। ਹਾਂਜੀ ਹਾਂਜੀ ਹਰੀਪਾਲ ਜੀ, ਪੂਰੀ ਬਾਰਿਸ਼ ਆ ਜਿਹੜੀ ਉਹ ਖੁੱਲ੍ਹ ਕੇ ਨਹੀਂ ਹੋਈ। ਕਾਕਾ ਜੀ ਲਾਈਵ ਬੈਠੇ ਆ, ਹੁਕਮ ਕਰੋ ਜੀ ਦਫ਼ਤਰ 'ਚ ਜੀ। ਸੋ ਬਾਰਿਸ਼ ਨੇ ਜਿਸ ਤਰ੍ਹਾਂ ਰੰਗ ਦਿਖਾਉਣੇ ਸੀ ਇਹਨਾਂ ਦਿਨਾਂ ਦੇ ਵਿੱਚ, ਉਹ ਨਹੀਂ ਦਿਖਾ ਰਹੀ। ਪ੍ਰੋਵਾਈਡਿੰਗ ਬੈਂਕ ਲੋਨ ਵਾਚ ਕਰ ਰਹੇ ਆ ਜੀ, ਧੰਨਵਾਦ, ਸਵਾਗਤ ਹੈ ਜੀ ਪ੍ਰੋਵਾਈਡਿੰਗ ਬੈਂਕ ਲੋਨ ਵਾਲਿਓ ਤੁਹਾਡਾ। ਬੈਂਕ ਲੋਨ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਪ੍ਰੋਵਾਈਡਿੰਗ ਬੈਂਕ ਲੋਨ ਵਾਲੇ। ਉਹ ਮੌਸਮ ਕਿਵੇਂ ਹੈ ਜੀ ਤੁਹਾਡਾ, ਕਿੱਥੋਂ ਆ ਤੁਸੀਂ ਉਹ ਵੀ ਦੱਸ ਦਿਓ, ਹਾਲਾਤ ਕਿਸ ਤਰ੍ਹਾਂ ਦੇ ਮੌਸਮ ਆ। ਪਰ ਮੌਸਮ ਨੇ ਪੂਰੀ ਤਰ੍ਹਾਂ ਵੱਟ ਕੱਢੇ ਹੋਏ ਆ। ਜਸਵੰਤ ਕੁਮਾਰ ਜੀ ਕਹਿੰਦੇ ਜਿਹੜੇ ਝੋਨਾ ਰੋਂਦੇ ਆ ਉਹਨਾਂ ਦਾ ਹਾਲ ਕੀ ਹੋਵੇਗਾ? ਜੇ ਬਿਲਕੁਲ ਜੀ ਬਿਲਕੁਲ, ਜਿਹੜਾ ਝੋਨਾ ਲਾਇਆ ਹੋਇਆ ਅਡਾਟ ਕੱਢ ਰਿਹਾ, ਡੀਜ਼ਲ ਬਹੁਤ ਮਹਿੰਗਾ ਮਚਾ ਰਹੇ ਆ, ਲੱਗੇ ਹੋਏ ਆ। ਆਸ਼ੂ ਕੌਸ਼ਲ ਜੀ, ਬਹੁਤ ਬੁਰਾ ਹਾਲ ਹੈ ਜੀ ਫਰੀਦਕੋਟ ਵਿੱਚ। ਬਿਲਕੁਲ ਜੀ ਬਿਲਕੁਲ। ਮੇਜਰ ਸਿੰਘ ਕਹਿੰਦੇ ਨੇ ਫਰੀਦਕੋਟ 'ਚ ਬਹੁਤ ਗਰਮੀ ਆ। ਕਾਕਾ ਸ਼ਰਮਾ ਜੀ ਵੀ ਆ ਗਏ ਨੇ, ਏਟ ਨਿਊਜ਼ ਅਠਾਰਾਂ ਵਾਲੇ ਪੱਤਰਕਾਰ, ਬਹੁਤ ਗਰਮੀ ਹੈ ਜੀ। ਬਿਲਕੁਲ ਕਾਕਾ ਜੀ, ਬੜੀ ਗਰਮੀ ਹੈ। ਤੁਸੀਂ ਹੁਣੇ ਹੁਣੇ ਸਾਨੂੰ ਕਾਲ ਕੀਤਾ, ਤੁਹਾਨੂੰ ਦੱਸਿਆ ਕਿ ਅਸੀਂ ਲਾਈਵ ਬੈਠੇ ਹਾਂ, ਤੁਸੀਂ ਕਮੈਂਟ ਕੀਤਾ, ਧੰਨਵਾਦ। ਸਿੱਧੂ ਭਾਗੀ ਜੀ, ਜਨਮ ਦਿਨ ਮੁਬਾਰਕਾਂ ਹਾਲੀ ਸਾਹਿਬ, ਧੰਨਵਾਦ ਜੀ। ਪਰਸੋਂ ਸੀਗਾ ਸਿੱਧੂ ਜੀ, ਧੰਨਵਾਦ ਤੁਹਾਡਾ। ਲੇਟ ਦਿੱਤੀ ਜਾ ਲੇਟ ਦੀਆਂ ਵੀ ਵਧਾਈ, ਧੰਨਵਾਦ ਤੁਹਾਡਾ। ਜਸਪਾਲ ਰਠੌਰ ਜੀ ਕਹਿੰਦੇ ਗਰਮੀ ਬਹੁਤ ਆ ਰਾਈਆਂ ਵਾਲੇ। ਬਿਲਕੁਲ ਜੀ ਬਿਲਕੁਲ, ਰਾਈਆਂ ਵਾਲੇ ਦਾ ਤੀਜਾ ਕਮੈਂਟ ਹੈ ਜੀ। ਰਾਈਆਂ ਵਾਲੇ ਆਪਣੇ ਕਾਫੀ ਵਿਊਅਰ ਲੱਗਦੇ ਆ ਪੰਜਾਬ ਡਾਇਰੀ ਦੇ, ਤੇ ਤੀਜਾ ਕਮੈਂਟ ਉੱਥੋਂ ਆ ਰਿਹਾ। YouTube ਤੇ ਵੀ ਸਾਨੂੰ ਲਗਾਤਾਰ ਕਮੈਂਟ ਆ ਰਹੇ ਆ, ਉੱਥੋਂ ਵੀ ਕੁਝ ਨਵੇਂ ਕਮੈਂਟ ਆਏ ਹੋਏ ਤਾਂ ਤੁਹਾਨੂੰ ਦੱਸਦੇ ਆ। ਲੁਧਿਆਣੇ ਦਾ ਤੁਹਾਨੂੰ ਕਮੈਂਟ ਦੱਸਿਆ ਸੀ। ਉਸ ਤੋਂ ਬਾਅਦ ਅੰਸ਼ੁਮਨ ਆਰੀਆ ਹੈਗੇ ਜੀ ਨੰਗਲ, ਬਹੁਤ ਪਠਾਨਕੋਟ ਵਿੱਚ ਅਜੇ ਤੱਕ ਵੀ ਬਾਰਿਸ਼ ਨਹੀਂ ਹੋਈ। ਪਠਾਨਕੋਟ ਦਾ ਵੀ ਆਪਣੇ ਵਾਲਾ ਹਾਲ ਹੀ ਹੈ ਜੀ। ਬੂਟਾ ਬਰਾੜ ਜੀ ਕਹਿੰਦੇ ਮੋਗਾ ਵੀ ਸੁੱਕਾ ਪਿਆ। ਬਿਲਕੁਲ ਜੀ, ਠੀਕ ਹੈ ਜੀ ਬੂਟਾ ਜੀ। ਬਿੱਟੂ ਜੀ ਕਹਿੰਦੇ ਜਗਰਾਵਾਂ 'ਚ ਵੀ ਬਹੁਤ ਗਰਮੀ ਆ। ਤੇ ਹਰਨੂਰ ਕੌਰ ਜੀ ਕਹਿੰਦੇ ਬਹੁਤ ਬੁਰਾ ਹਾਲ ਹੈ ਜੀ ਗਰਮੀ ਨਾਲ। ਬਿਲਕੁਲ ਜੀ, ਇਹ ਸਾਰੇ YouTube ਦੇ ਕਮੈਂਟ ਆ ਜੀ। ਸੁੱਖ ਕਹਿੰਦੇ ਸਰ ਬਾਰਿਸ਼ ਕਦੋਂ ਆਵੇਗੀ? ਬਿਲਕੁਲ ਪੁੱਛਦੇ ਹਾਂ ਜੀ, ਮੌਸਮ ਵਿਭਾਗ ਨਾਲ ਗੱਲ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ।
ਪਰਮਿੰਦਰ ਸਿੱਧੂ ਜੀ, ਗਰਮੀ ਆ ਯਾਰ ਜੀ। ਹਾਂਜੀ ਹਾਂ, ਬਿਲਕੁਲ ਜੀ ਵੀਰ ਜੀ, ਗਰਮੀ ਹੈ ਜੀ। ਗੁਰਮੇਲ ਕੌਰ ਜੀ ਕਹਿੰਦੇ ਨੇ ਬਾਈ ਜੀ ਫਰੀਦਕੋਟ ਵਿੱਚ ਬਹੁਤ ਗਰਮੀ ਆ। ਧੰਨਵਾਦ ਜੀ। ਹਾਂ, ਤੁਸੀਂ ਦੇਖ ਰਹੇ ਹੋ ਫਰੀਦਕੋਟ 'ਚ ਬਾਹਲੀ ਗਰਮੀ ਹੈ ਜੀ। ਆ ਫਰੀਦਕੋਟ ਦੀ ਚਮਕਦਾ ਸੂਰਜ ਦਿਖਾ ਰਹੇ ਆ। ਧਰਮ ਸਿੰਘ ਅੰਬਾਲਾ ਹਰਿਆਣਾ 'ਚ ਬਹੁਤ ਗਰਮੀ ਹੈ ਜੀ, ਉਹ ਸਾਰੇ ਪਾਸੇ ਇਹ ਹਾਲ ਹੈ ਜੀ। ਸ਼ਹਿਰੀ ਬੁਆਏ ਬਹੁਤ ਗਰਮੀ ਹੈ ਜੀ, ਠੀਕ ਹੈ ਜੀ। ਪਰਮਿੰਦਰ ਸਿੱਧੂ ਜਗਰਾਵਾਂ 'ਚ ਬਹੁਤ ਗਰਮੀ ਹੈ ਜੀ। ਜੀਤ ਕਮਲ ਰਾਏਕੋਟ 'ਚ ਬਹੁਤ ਅੱਗ ਵਰ ਰਹੀ ਹੈ। ਬਿਲਕੁਲ ਬਿਲਕੁਲ ਜੀ, ਸਾਰੇ ਪਾਸੇ ਇਹੀ ਹਾਲ ਆ ਗਰਮੀ ਨੂੰ ਲੈ ਕੇ। ਸਿੱਧੂ ਭੱਗੀ ਜੀ ਤੋਂ ਬਾਅਦ ਭਾਗੀ ਜੀ ਤੋਂ ਬਾਅਦ ਬਜਰੰਗ ਬਿਸ਼ਨੋਈ ਗੁਦਾਰਾ, ਗਰਮੀ ਬਹੁਤ ਹੈ ਜੀ। ਇਹ ਸਾਰੇ ਪਾਸਿਓਂ ਗਰਮੀ ਦੀਆਂ ਆ ਰਹੀਆਂ। ਮਿਲਬੌਰਨ ਤਾਂ ਬਾਈ ਜੀ ਠੰਡ ਚਿੱਬ ਕੱਢੀ ਜਾਂਦੀ ਆ। ਸਿੱਧੂ ਭਾਗੀ ਜੀ ਮਿਲਬੌਰਨ ਤੋਂ, ਆਸਟ੍ਰੇਲੀਆ ਤੋਂ ਆਏ ਨੇ, ਉਹ ਕਹਿੰਦੇ ਸਾਡੇ ਤਾਂ ਠੰਡ ਹੀ ਚਿੱਬ ਕੱਢੀ ਜਾਂਦੀ ਹੈ। ਫਿਰ ਭੇਜੋ ਸਾਡੇ ਬੰਨੇ ਪੂਰਾ ਠੰਡ ਹੀ ਭੇਜ ਦਿਓ ਜੀ, ਅਸੀਂ ਤਾਂ ਇੱਥੇ ਗਰਮੀ ਨਾਲ ਝੁਲਸੀ ਜਾਂਦੇ ਹਾਂ, ਬਰਸਾਤ ਨੂੰ ਉਡੀਕ ਰਹੇ ਹਾਂ, ਪਰ ਸਾਡੇ ਵਾਲੇ ਪਾਸੇ ਬਰਸਾਤ ਹੀ ਨਹੀਂ ਆ ਰਹੀ। ਤਾਂ ਤੁਸੀਂ ਮਿਲਬੌਰਨ ਵਾਲੇ ਪਾਸਿਓਂ ਕੁਝ ਠੰਡਕ ਭੇਜੋ ਤਾਂ ਕਿ ਸਾਡੇ ਵਾਲੇ ਪਾਸੇ ਕੁਝ ਠੰਡ ਪੈ ਸਕੇ, ਸਾਨੂੰ ਕੁਝ ਠੰਡ ਦਾ ਮਹਿਸੂਸ ਹੋ ਸਕੇ, ਠੰਡਕ ਮਹਿਸੂਸ ਹੋ ਸਕੇ। ਹਾਂ, ਰਾਈਆਂ ਵਾਲੇ ਤੋਂ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਅਸੀਂ ਤੁਹਾਡੇ ਫੈਨ ਆ ਜੀ, ਬਹੁਤ ਮਿਹਰਬਾਨੀ ਜੀ। ਸ਼ੁਕਰ ਆ ਸਾਡੇ ਵੀ ਫੈਨ ਹੈਗੇ ਆ ਜੀ, ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਵੀ ਫੈਨ ਹੋਣਗੇ। ਧੰਨਵਾਦ, ਤੁਸੀਂ ਦੇਖਦੇ ਹੋ, ਸਾਡੇ ਨਾਲ ਜੁੜੇ ਹੋ, ਸਾਡੇ ਨਾਲ ਗੱਲਬਾਤ ਕਰਦੇ ਹੋ, ਮੈਸੇਜ ਕਰਦੇ ਹੋ, ਕਮੈਂਟ ਕਰਦੇ ਹੋ, ਤੇ ਤੁਸੀਂ ਲਗਾਤਾਰ ਪੰਜਾਬ ਡਾਇਰੀ, ਤੁਹਾਡਾ ਇਹ ਪਿਆਰ ਆ। ਤੁਹਾਨੂੰ ਬਹੁਤ ਜਲਦੀ ਇੱਕ ਵੀਡੀਓ ਦਿਖਾਵਾਂਗੇ ਕਿ ਸਾਡਾ YouTube ਨੇ ਸਾਨੂੰ ਬਹੁਤ ਵੱਡਾ ਮਾਣ ਦਿੱਤਾ, ਇੱਕ ਸਿਲਵਰ ਬਟਨ ਮਿਲਦਾ ਹੁੰਦਾ ਜਿਹੜਾ, ਉਹ ਸਾਨੂੰ ਭੇਜਿਆ ਉਹਨਾਂ ਨੇ, ਮਾਣ ਦਿੱਤਾ ਸਿਲਵਰ ਬਟਨ ਭੇਜ ਕੇ YouTube ਨੇ। ਤੁਹਾਨੂੰ ਬਹੁਤ ਜਲਦੀ ਉਹ ਦਿਖਾਵਾਂਗੇ ਕਿਸ ਤਰ੍ਹਾਂ ਦਾ ਬਟਨ ਆ, ਵੀਡੀਓ ਬਣ ਚੁੱਕੀ ਆ ਤੇ ਤੁਹਾਨੂੰ ਜਲਦੀ ਉਹਦੇ ਦਰਸ਼ਨ ਕਰਾਵਾਂਗੇ। ਫਰੀਦਕੋਟ ਦੇ ਵਿੱਚ ਪਹਿਲਾ ਆਪਣਾ ਚੈਨਲ ਬਣ ਗਿਆ ਜਿਸ ਨੂੰ ਇਹ ਬਟਨ ਮਿਲਿਆ। YouTube ਨੇ ਇੱਕ ਲੱਖ ਸਬਸਕ੍ਰਾਈਬਰ ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋ, ਇੱਕ ਲੱਖ ਉਹਨਾਂ ਦੀ ਗਿਣਤੀ ਹੋ ਚੁੱਕੀ ਆ, ਉਹ ਪੂਰੀ ਹੋਣ ਤੇ ਸਾਨੂੰ ਉਹ ਭੇਜਿਆ। ਮੇਜਰ ਸਿੰਘ ਜੀ ਕਹਿੰਦੇ ਆ ਬਾਈ ਜੀ ਮੈਂ ਗੱਡੀ ਲੈ ਕੇ ਯੂਪੀ ਗਿਆ ਹਾਂ ਤਾਂ ਪਾਣੀ ਬਹੁਤ ਆਇਆ ਪੀਲੀਭੀਤ। ਹਾਂ, ਪੰਜਾਬ ਦੇ ਪਾਸੇ ਆਸੇ ਹਿਮਾਚਲ ਦੇ ਵਿੱਚ ਤਾਂ ਕਾਫੀ ਹੈ ਜੀ। ਹਰਿਆਣੇ ਵਾਲਿਆਂ ਦਾ ਮੈਸੇਜ ਆਈ ਜਾਂਦਾ, ਉੱਧਰ ਵੀ ਬੁਰਾ ਹਾਲ ਹੈ ਜੀ, ਉੱਧਰ ਵੀ ਗਰਮੀ ਬਹੁਤ ਆ। ਤੇ ਯੂਪੀ ਦੇ ਵਿੱਚ ਪੀਲੀਭੀਤ ਇਹ ਕਹਿੰਦੇ ਕਾਫੀ, ਪੀਲੀਭੀਤ ਬਹੁਤ ਪੰਜਾਬੀ ਆ ਤੇ ਉੱਥੇ ਕਹਿੰਦੇ ਬੜੀ ਪਾਣੀ ਬਹੁਤ ਆਇਆ ਹੋਇਆ, ਉੱਥੇ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ। ਬਹੁਤ ਬਹੁਤ ਮੁਬਾਰਕਾਂ। ਜਸਵੰਤ ਕੁਮਾਰ ਜੀ ਕਹਿੰਦੇ ਧੰਨਵਾਦ ਜੀ ਜਸਵੰਤ ਜੀ, ਬਹੁਤ ਮਿਹਰਬਾਨੀ। ਇੱਕ ਵਾਰੀ ਫਿਰ YouTube ਵਾਲੇ ਪਾਸੇ ਦਾ ਹਾਲ ਦੇਖ ਲਈਏ, ਨਾਲ ਨਾਲ Facebook ਵੇਂਹਦੇ ਵੇਂਹਦੇ ਆਪਾਂ YouTube ਵਾਲਾ ਹਾਲ ਵੀ ਨਾਲ ਦੀ ਨਾਲ ਦੇਖੀ ਚੱਲਦੇ। ਬਿੱਟੂ ਜੀ ਕਹਿੰਦੇ ਗਰਮੀ ਬਹੁਤ ਆ ਜੀ ਪੱਟੀ 'ਚ। ਜੋ ਧੰਨਵਾਦ ਜੀ, ਧੰਨਵਾਦ ਪੱਟੀ ਵਾਲਿਓ। ਰਜਤ ਅਰੋੜਾ ਕਹਿੰਦੇ ਜੀ ਫਿਲੌਰ ਵਿੱਚ ਬਾਰਿਸ਼ ਕਬ ਹੋ ਗਈ, ਬਹੁਤ ਗਰਮੀ ਆ। ਹਾਂਜੀ ਹਾਂ, ਪਵਾਉਣੇ ਆ ਜੀ, ਕਰਦੇ ਆ ਹੁਣੇ ਮੌਸਮ ਵਿਭਾਗ ਨਾਲ ਗੱਲ। ਗਮਦੂਰ ਸਰਾਂ ਜੀ ਕਹਿੰਦੇ ਬਟ ਗਰਮੀ ਹੈ ਜੀ ਪਿੰਡ ਮਸੀਤਾ ਸਿਰਸਾ ਹਰਿਆਣੇ ਚੋਂ ਆ, ਮਸੀਤਾ ਪਿੰਡ ਹੈ ਜੀ, ਮਸੀਤਾ ਪਿੰਡ ਹਰਿਆਣਾ ਸਿਰਸਾ 'ਚ, ਉੱਥੇ ਵੀ ਕਹਿੰਦੇ ਬੜੀ ਗਰਮੀ ਹੈ ਜੀ। ਬਿਲਕੁਲ ਜੀ, ਰਾਜਸਥਾਨ ਵਾਲੇ ਪਾਸੇ ਤਾਂ ਅੱਜ ਕੱਲ੍ਹ ਕਹਿੰਦੇ ਮੀਂਹ ਵੀ ਪੈ ਜਾਂਦਾ ਤੇ ਤੁਹਾਡੇ ਵਾਲੇ ਪਾਸੇ ਹਜੇ ਨਹੀਂ ਪਿਆ। ਮੋਹਾਲੀ ਕੁਰਾਲੀ ਬਹੁਤ ਗਰਮੀ ਹੈ ਜੀ, ਇੰਦਰਜੀਤ ਸਿੰਘ ਰਾਠੀ ਕਹਿ ਰਹੇ ਨੇ। ਹਾਂਜੀ, ਧੰਨਵਾਦ ਜੀ, ਤੁਸੀਂ ਆਪਦੇ ਹਲਕੇ ਦਾ ਹਾਲ ਦੱਸਿਆ। ਮੋਹਾਲੀ ਕੁਰਾਲੀ ਉੱਧਰ ਵੀ ਕਹਿੰਦੇ ਬਹੁਤ ਗਰਮੀ ਪੈ ਰਹੀ ਹੈ ਜੀ। ਸੋ ਗਰਮੀ ਨੇ ਬਹੁਤ ਵੱਟ ਕੱਢ ਰੱਖੇ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗਰਮੀ ਨੇ ਬਹੁਤ ਬੁਰੇ ਤਰੀਕੇ ਨਾਲ ਝੰਜੋੜ ਰੱਖਿਆ ਸਾਰੇ ਕਾਸੇ ਨੂੰ। ਮੌਸਮ ਨੇ ਮਾਰ ਪਾਈ ਆ ਕਾਰੋਬਾਰ ਨੂੰ, ਮੌਸਮ ਨੇ ਮਾਰ ਪਾਈ ਆ ਲੋਕਾਂ ਨੂੰ, ਘਰਾਂ ਚੋਂ ਬਾਹਰ ਨਿਕਲਣਾ ਲੋਕਾਂ ਦਾ ਮੁਸ਼ਕਲ ਹੋਇਆ ਪਿਆ ਏ। ਧੰਨਵਾਦ ਜੀ, ਤੁਸੀਂ ਜਿੰਨੇ ਸਾਡੇ ਨਾਲ ਜੁੜ ਰਹੇ ਹੋ। ਤੁਹਾਨੂੰ ਇੱਕ ਵਾਰੀ ਫਿਰ ਖੁਸ਼ਖਬਰੀ ਦੇਵਾਂਗੇ ਕਿ ਤੁਹਾਡੇ ਇਸ ਪਿਆਰ ਸਦਕਾ YouTube ਨੇ ਆਪਾਂ ਨੂੰ ਇੱਕ ਬਟਨ ਦਿੱਤਾ, ਜਿਹੜਾ ਆਮ ਤੌਰ ਤੇ ਉਹਨਾਂ ਯੂਟਿਊਬਰਾਂ ਨੂੰ ਮਿਲਦਾ। ਯੂਟਿਊਬਰਾਂ ਦੀ ਬੜੀ ਖਾਹਿਸ਼ ਹੁੰਦੀ ਹੈ ਕਿ ਸਾਨੂੰ ਉਹ ਮਿਲੇ, ਉਹਨਾਂ ਨੂੰ ਮਿਲਦਾ ਜਿਨ੍ਹਾਂ ਦਾ ਇੱਕ ਲੱਖ ਸਬਸਕ੍ਰਾਈਬਰ ਹੋ ਜਾਂਦਾ, ਤੇ ਉਹ ਵੀ ਪਿਓਰ ਸਬਸਕ੍ਰਾਈਬਰ, ਖਰੀਦਿਆ ਨਹੀਂ ਹੁੰਦਾ, ਜਿਹੜਾ ਆਪਣੇ ਆਪ ਸਬਸਕ੍ਰਾਈਬਰ ਤੁਹਾਡਾ ਬਣਦਾ, ਉਹ ਆਪਣਾ ਇੱਕ ਲੱਖ ਸਬਸਕ੍ਰਾਈਬਰ ਉਹ ਪੂਰਾ ਹੋ ਗਿਆ, ਜਾਣੀ ਸੌ ਕੇ ਪੂਰਾ ਹੋਣ ਤੇ ਆਪਾਂ ਨੂੰ YouTube ਨੇ ਮਾਨਤਾ ਦਿੱਤੀ ਆ, ਵੈਰੀਫਾਈ ਕੀਤਾ ਤੇ ਉਹ ਬਟਨ ਭੇਜਿਆ। ਰਕੇਸ਼ ਕੁਮਾਰ ਜੀ ਦਾ ਕਮੈਂਟ ਆਇਆ ਜੀ, ਕਹਿੰਦੇ ਗਰਮੀ ਬਹੁਤ ਆ ਫਰੀਦਕੋਟ ਵਿੱਚ ਜੀ, ਫੁੱਲ ਨਜ਼ਾਰੇ ਆ। ਹਾਂਜੀ ਹਾਂ, ਗਰਮੀ ਦੇ ਤਾਂ ਫੁੱਲ ਨਜ਼ਾਰੇ ਆ ਜੀ, ਬਿਲਕੁਲ। ਸੂਰਜ ਸਿੰਘ ਜੀ ਜੁੜ ਰਹੇ ਨੇ, ਧੰਨਵਾਦ ਜੀ, ਸਵਾਗਤ ਹੈ ਜੀ ਸੂਰਜ ਸਿੰਘ ਜੀ ਤੁਹਾਡਾ। ਆਪਣੇ ਨਾਲ ਨਵੇਂ ਦੋਸਤ ਵੀ ਲਗਾਤਾਰ ਜੁੜ ਰਹੇ ਆ, ਨਵੇਂ ਦੋਸਤ ਕਮੈਂਟ ਕਰ ਰਹੇ ਆ, ਪੁਰਾਣੇ ਵੀ ਕਰਦੇ ਆ। ਮੈਲਬੌਰਨ ਤੋਂ ਹੁਣੇ ਜੁੜੇ ਸੀ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਡੇ ਨਾਲ YouTube ਤੇ ਵੀ ਜੁੜੇ ਹੋਏ ਆ, ਫਿਲੌਰ, ਲੁਧਿਆਣਾ, ਸਾਰੇ ਪਾਸਿਓਂ ਆਪਣਾ ਆਪਣਾ ਹਾਲ ਦੱਸ ਰਹੇ ਆ ਬਰਸਾਤ ਨੂੰ ਲੈ ਕੇ ਕਿਸ ਤਰ੍ਹਾਂ ਦਾ ਹਾਲਾਤ ਆ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਕਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ। ਨਾਜਰ ਸਿੰਘ ਜੀ ਸੂਰਜ ਨੂੰ ਕਰ ਰਹੇ ਨੇ ਉਂਗਲ, ਬਿਲਕੁਲ ਜੀ ਕਰੋ ਉਂਗਲ, ਕਰਨੀ ਵੀ ਚਾਹੀਦੀ ਆ। ਉਹਨਾਂ ਨੇ ਬਿਲਕੁਲ ਨਾਜਰ ਸਿੰਘ ਜੀ ਨੇ ਸੂਰਜ ਬਣਾ ਕੇ ਤੇ ਉਹਦੇ ਵੱਲ ਉਂਗਲ ਕੀਤੀ ਆ ਕਿ ਇਹ ਵੱਟ ਕੱਢ ਰਿਹਾ, ਬਿਲਕੁਲ ਇਹ ਵੱਟ ਕੱਢ ਰਿਹਾ ਜੀ। ਔਰ YouTube ਦਾ ਕੀ ਹਾਲ ਆ ਜੀ? YouTube ਤੇ ਫਿਰੋਜ਼ਪੁਰ ਅੱਜ ਤਾਂ ਬਾਹਰ ਨਹੀਂ ਨਿਕਲਿਆ ਜਾਂਦਾ। ਹਾਂਜੀ, ਧਰਮ ਸਿੰਘ ਜੀ ਕਹਿ ਰਹੇ ਨੇ ਫਿਰੋਜ਼ਪੁਰ ਤਾਂ ਕਹਿੰਦੇ ਬਾਹਰ ਹੀ ਨਿਕਲਿਆ ਜਾਂਦਾ। ਤੇ ਰਾਇਲ ਵਿਰਕ ਕਹਿ ਰਹੇ ਨੇ ਫਿਰੋਜ਼ਪੁਰ ਤਾਂ ਗਰਮੀ ਹੈ ਜੀ, ਕੋਈ ਦਿਓ ਅਪਡੇਟ weather ਦਾ। ਹਾਂਜੀ ਹਾਂ, ਦੱਸਦੇ ਹਾਂ ਜੀ। ਦੀਪਕ ਗੌਤਮ, ਹੁਸ਼ਿਆਰਪੁਰ ਵਿੱਚ, ਹਾਜੀਪੁਰ ਵਿੱਚ ਬਾਰਿਸ਼ ਨਹੀਂ ਹੁੰਦੀ ਪਈ। ਅੱਛਾ ਜੀ, ਉੱਥੇ ਵੀ ਨਹੀਂ ਹੋ ਰਹੀ। ਚਲੋ, ਵੈਸੇ ਕਹਿੰਦੇ ਸੀਗੇ ਉੱਧਰ ਤਾਂ ਬੜੀਆਂ ਬਾਰਿਸ਼ਾਂ ਹੁੰਦੀਆਂ। ਮਹਿਤਾਬ ਸਿੰਘ ਜੀ ਹੈਲੋ ਕਹਿ ਰਹੇ ਨੇ, ਹੈਲੋ ਜੀ। ਤਰਸੇਮ ਸਿੰਗਲਾ ਜੀ ਹੈ ਕਹਿ ਰਹੇ ਨੇ ਧੰਨਵਾਦ ਜੀ, ਕਮੈਂਟ ਕਰ ਰਹੇ ਨੇ। ਬੀ ਲਿਖਿਆ ਇਕੱਲਾ, ਪਤਾ ਨਹੀਂ ਕੀ ਮਤਲਬ ਹੈ ਜੀ ਬੀ ਦਾ।
ਇਹ YouTube ਤੇ ਕਮੈਂਟ ਸੀਗੇ, Facebook ਵਾਲੇ ਵੀ ਅਸੀਂ ਤੁਹਾਨੂੰ ਨਾਲ ਨਾਲ ਪੜ੍ਹ ਪੜ੍ਹ ਕੇ ਸੁਣਾ ਰਹੇ ਹਾਂ। ਦੋਨਾਂ ਪਾਸਿਆਂ ਤੋਂ ਸਾਡੇ ਨਾਲ ਦੋਸਤ ਸਾਡੇ ਨਾਲ ਜੁੜੇ ਆ, ਵੀਵਰ ਜੁੜੇ ਆ, ਆਪਣੇ ਆਪਣੇ ਹਲਕੇ ਦਾ ਹਾਲ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਾ ਹਾਲ ਹੈ ਸਾਡੇ ਹਲਕੇ ਦੇ ਵਿੱਚ। ਬਿਲਕੁਲ YouTube ਵਾਲੇ ਤੁਸੀਂ ਸਾਡੇ ਨਾਲ ਜੁੜੇ ਹੋ, Facebook ਵਾਲੇ ਜਿੰਨੇ ਵੀ ਸਾਡੇ ਨਾਲ ਜੁੜੇ ਆ, ਬਹੁਤ ਧੰਨਵਾਦ। ਤੁਹਾਡੇ ਪਿਆਰ ਸਦਕਾ ਹੀ ਸਾਨੂੰ YouTube ਨੇ ਮਾਣ ਬਖਸ਼ਿਆ, ਤੁਹਾਡੇ ਕਰਕੇ ਹੀ ਸਾਰਾ ਕੁਝ ਹੈ ਤੇ ਇਸੇ ਕਰਕੇ ਹੀ ਸਾਨੂੰ ਮਾਨਤਾ ਮਿਲੀ ਹੈ। ਮਹਿਤਾਬ ਸਿੰਘ ਜੀ ਕਹਿੰਦੇ ਕੋਈ ਹੈ ਜੀ ਮੀਂਹ ਦੀ ਉਮੀਦ ਦੱਸਣਾ? ਬਿਲਕੁਲ ਦੱਸਦੇ ਹਾਂ ਜੀ। ਲਓ ਆਪਾਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਮੌਸਮ ਦਾ ਅਪਡੇਟ ਦੇਖਦੇ ਹਾਂ ਕਿ ਮੌਸਮ ਦਾ ਅਪਡੇਟ ਕੀ ਹੈ, ਕਿਸੇ ਪਾਸਿਓਂ ਕੁਛ ਆਇਆ ਹੋਵੇ। ਮੌਸਮ ਪੰਜਾਬ ਦਾ ਜਿਹੜਾ ਚੈਨਲ ਆ ਉਹਦੇ ਤੇ ਕੁਛ ਆਉਂਦਾ ਹੈ। ਇੱਕ ਕਮੈਂਟ, ਇੱਕ ਪੋਸਟ ਪਾਈ ਗਈ ਆ ਕਿ ਦਸ ਜੁਲਾਈ ਆਉਂਦਿਆਂ ਹੀ ਸਾਰੀਆਂ ਮੌਸਮ ਏਜੰਸੀਆਂ ਨੇ ਮੌਨਸੂਨ ਬਾਰਿਸ਼ ਅਨੁਮਾਨ ਅੰਕੜੇ ਲਗਭਗ ਆ ਚੁੱਕੇ ਆ। ਭਾਰਤੀ ਮੌਸਮ ਵਿਭਾਗ ਮੁਤਾਬਕ ਇਸ ਵਾਰ ਇੱਕ ਸੌ ਪੰਜ ਪਰਸੈਂਟ ਤੋਂ ਉੱਪਰ ਮੌਨਸੂਨ ਇੱਕ ਸੌ ਪੰਜ ਪਰਸੈਂਟ ਤੋਂ ਉੱਪਰ ਜਾ ਸਕਦੀ ਹੈ। ਸਕਾਈ ਮੈਟ ਅਨੁਸਾਰ ਇੱਕ ਸੌ ਚਾਰ ਦੇ ਆਸ-ਪਾਸ ਰਹੇਗਾ। ਰਸ਼ੀਆ ਵੈਦਰ ਇਸ ਨੂੰ ਇੱਕ ਸੌ ਸੱਤ ਦੇ ਆਸ-ਪਾਸ ਦੱਸ ਰਿਹਾ। ਬਾਕੀ ਪਿਛਲੇ ਸਾਲ ਛਿਆਨਵੇਂ ਪਰਸੈਂਟ ਸੀਗਾ। ਸਾਰਾ ਕੁਝ ਤਾਂ ਲਿਖਿਆ, ਪਰ ਹਾਲਾਤ ਦੱਸੋ ਹੁਣ। ਅਰਬ ਸਾਗਰ ਤੋਂ ਨਮੀ ਖਿੱਚ ਕੇ ਲਗਾਤਾਰ ਮਜ਼ਬੂਤ ਹੁੰਦੀ ਐਕਸਿਸ ਲਾਈਨ ਆਉਣ ਵਾਲੇ ਅਠਤਾਲੀ ਘੰਟਿਆਂ ਵਿੱਚ ਪੰਜਾਬ ਦਾ ਰੁਖ ਕਰੇਗੀ। ਇਸ ਨਾਲ ਕੱਲ੍ਹ ਰਾਤ ਤੋਂ ਬਾਅਦ ਲਗਭਗ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਸਮੇਤ ਸਾਰੇ ਉੱਤਰੀ ਭਾਰਤ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦਾ ਚੰਗਾ ਸਪੈਲ ਲੱਗੇਗਾ। ਇਹ ਸਪੈਲ ਲਗਭਗ ਅੱਸੀ ਪਰਸੈਂਟ ਏਰੀਆ ਕਵਰ ਕਰੇਗਾ। ਰਾਤ ਦਾ ਔਸਤ ਤਾਪਮਾਨ ਛੱਬੀ ਡਿਗਰੀ, ਦਿਨ ਦਾ ਔਸਤ ਤਾਪਮਾਨ ਪੈਂਤੀ ਡਿਗਰੀ ਰਹੇਗਾ। ਕੱਲ੍ਹ ਦਿਨ ਵੇਲੇ ਦੱਖਣੀ ਹਵਾ ਵਧਣ ਨਾਲ ਹੁਮਸ ਵਧੇਗੀ। ਕੁਝ ਥਾਵਾਂ ਤੇ ਹਲਕੇ ਛੜਾਕੇ ਵੱਜਣ ਦੀ ਸੰਭਾਵਨਾ ਵਧੇਗੀ। ਯਾਨੀ ਕੁੱਲ ਮਿਲਾ ਕੇ ਹੈ ਜੀ ਅਠਤਾਲੀ ਘੰਟਿਆਂ ਬਾਅਦ ਕੱਲ੍ਹ ਰਾਤ ਤੋਂ ਮੌਸਮ ਕੁਝ ਬਦਲਣ ਦੀਆਂ ਉਮੀਦਾਂ ਬਣੀਆਂ ਹੋਈਆਂ। ਸਾਊਥ ਵਾਲੇ ਪਾਸਿਓਂ ਕਹਿੰਦੇ ਬੱਦਲ ਬਣ ਰਿਹਾ, ਬੱਦਲ ਖਿੱਚੇ ਜਾ ਰਹੇ ਆ ਤੇ ਮੌਨਸੂਨ ਦੀ ਬਾਰਿਸ਼ ਹੈ ਜਿਹੜੀ ਉਹ ਐਤਕੀ ਆਮ ਨਾਲੋਂ ਦਸ ਫੀਸਦੀ ਵੱਧ ਹੋਣ ਦੇ ਅੰਦਾਜ਼ੇ ਆ। ਪਹਿਲਾਂ ਛਿਆਨਵੇਂ ਕੁ ਪਰਸੈਂਟ ਹੁੰਦੀ ਹੈ ਤੇ ਐਤਕੀ ਇੱਕ ਸੌ ਚਾਰ ਤੋਂ ਇੱਕ ਸੌ ਸੱਤ ਪਰਸੈਂਟ ਤੱਕ ਦੀ ਬਰਸਾਤ ਆ ਜਿਹੜੀ ਹੋਣ ਦੀਆਂ ਉਮੀਦ ਲਾਈ ਜਾ ਰਹੀ ਆ। ਯਾਨੀ ਜਿਹੜਾ ਇਹ ਸੁਬਾਹ ਅੱਜ ਪੰਜ ਵੱਜ ਕੇ ਤਰਤਾਲੀ ਮਿੰਟ ਦਾ ਮੌਸਮ ਦਾ ਹਾਲਾਤ ਦੱਸਿਆ ਗਿਆ ਪੰਜ ਤਰਤਾਲੀ ਤੇ, ਉਹਦੇ 'ਚ ਇਹ ਆ ਕਿ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਸਮੇਤ ਉੱਤਰੀ ਭਾਰਤ ਦੇ ਕਈ ਹਿੱਸਿਆਂ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋਣ ਦੀਆਂ ਸੰਭਾਵਨਾਵਾਂ ਬਣ ਗਈਆਂ ਅਠਤਾਲੀ ਘੰਟਿਆਂ ਵਿੱਚ। ਯਾਨੀ ਕੱਲ੍ਹ ਸ਼ਾਮ ਤੱਕ ਇਹ ਬਰਸਾਤ ਆ ਜਿਹੜੀ ਉਹ ਆ ਸਕਦੀ ਆ। ਲਓ ਜੀ, ਤੁਹਾਨੂੰ ਮੌਸਮ ਦਾ ਅਪਡੇਟ ਅਸੀਂ ਦੇਤਾ।
ਬਾਈ ਜੀ ਮਰੌਲ ਮਰੌਲੀ ਕਲਾਂ, ਮਰੌਲੀ ਕਲਾਂ 'ਚ ਬਹੁਤ ਗਰਮੀ ਆ। ਹਾਂਜੀ ਹਾਂ, ਤੁਹਾਡੇ ਵਾਲੇ ਪਾਸੇ ਭੇਜਦੇ ਆ ਜੀ ਕੁਝ। ਸਿੱਧੂ ਮੂਸੇਵਾਲਾ ਫੈਨ ਕਹਿੰਦੇ ਫਰੀਦਕੋਟ ਕੱਲ੍ਹ ਨੂੰ ਕਿਵੇਂ ਰਹੂ ਜੀ? ਹਾਂ, ਕੱਲ੍ਹ ਰਾਤ ਤੱਕ ਜੀ ਐਂ ਦੱਸ ਰਹੇ ਆ ਜੀ ਮੌਸਮ ਤੇ ਕੁਛ ਬਣੇਗਾ ਬਰਸਾਤ ਵਾਲਾ ਕੱਲ੍ਹ ਰਾਤ ਨੂੰ। ਪਵਨ ਕੁਮਾਰ ਜੀ ਕਹਿੰਦੇ ਭਗਤਾ ਭਾਈ ਵਿੱਚ ਬਾਰਿਸ਼ ਨਹੀਂ ਹੋ ਰਹੀ। ਕੱਲ੍ਹ ਨੂੰ ਉਮੀਦ ਆ ਜੀ, ਕੱਲ੍ਹ ਰਾਤ ਤੋਂ ਬਾਅਦ ਦੀ ਉਮੀਦ ਆ। ਅੜਤਾਲੀ ਘੰਟਿਆਂ ਦਾ ਮੌਸਮ ਨੇ ਦੱਸਿਆ ਕਿ ਅੜਤਾਲੀ ਘੰਟਿਆਂ ਦੇ ਵਿੱਚ ਕੁਛ ਇਸ ਮੌਸਮ ਦਾ ਹਾਲਾਤ ਆ ਜਿਹੜੇ ਉਹ ਬਦਲਣ ਵਾਲੇ ਆ, ਬਦਲ ਸਕਦੇ ਆ। ਸੋ ਇਹ YouTube ਦੇ ਕਮੈਂਟ ਸੀਗੇ। Facebook ਤੇ ਇੱਕ ਵਾਰੀ ਫਿਰ ਮੁੜ ਕੇ ਚੱਲਦੇ ਹਾਂ, ਕੀ ਕਹਿੰਦੇ ਨੇ ਦੋਸਤ Facebook ਵਾਲੇ, ਉਹਨਾਂ ਦੀ ਵੀ ਗੱਲਬਾਤ ਸੁਣਦੇ ਹਾਂ, ਕਰਦੇ ਹਾਂ ਕਿ ਉਹ ਕੀ ਕਹਿ ਰਹੇ ਨੇ। ਨਵਾਂ ਕਮੈਂਟ ਨਹੀਂ ਆਇਆ ਫਰੀਦਕੋਟ ਵਾਲੇ, ਉਹ ਪਾਸੇ ਆਸੇ ਵਾਲੇ ਉਹ ਕਿਸੇ ਨੇ ਕਮੈਂਟ ਨਹੀਂ ਕੀਤਾ ਹਜੇ, ਕੋਈ ਦੱਸਿਆ ਨਹੀਂ ਆਪਣੇ ਹਲਕੇ ਦਾ ਹਾਲ। ਲਾਸਟ ਕਮੈਂਟ ਨਾਜਰ ਸਿੰਘ ਜੀ ਦਾ ਸੂਰਜ ਵੱਲ ਉਂਗਲ ਕਰਕੇ ਆਇਆ ਸੀ। ਚਲੋ ਫਿਰ ਯਾਨੀ YouTube ਤੇ ਕਾਫੀ ਕਮੈਂਟ ਆ ਰਹੇ ਆ, ਪਰ ਪੂਰੇ ਪੰਜਾਬ ਦੇ ਵਿੱਚੋਂ ਉਹਨਾਂ ਨਾਲ ਜੁੜੇ ਹੋਏ ਨੇ। ਹਰਵਿੰਦਰ ਸਿੰਘ ਜੀ ਕਹਿੰਦੇ ਜ਼ਰੂਰ ਜੀ ਕੁਛ ਕੁਛ ਕਰੋ। ਬਿਲਕੁਲ ਬਿਲਕੁਲ ਜੀ, ਕੱਲ੍ਹ ਤੋਂ ਬਾਅਦ, ਰਾਤ ਤੋਂ ਬਾਅਦ ਲੱਗਦਾ ਕੁਛ ਹੋ ਜਾਣਾ ਜੀ। Thank you, thank you ਦੱਸਣ ਲਈ ਧੰਨਵਾਦ ਜੀ ਮਹਿਤਾਬ ਜੀ। ਸਾਰੇ ਦੋਸਤ ਜਿੰਨੇ ਜੁੜ ਰਹੇ ਆ, ਹਰ ਇੱਕ ਨੂੰ ਆਪਣੇ ਆਪਣੇ ਏਰੀਏ ਦੇ ਮੌਸਮ ਦੇ ਹਾਲ ਦੇ ਬਾਰੇ ਜਾਣਕਾਰੀ ਲੈਣ ਦਾ ਚਾਅ ਹੁੰਦਾ, ਉਤੇਜਨਾ ਹੁੰਦੀ ਆ ਕਿ ਪਤਾ ਲੱਗੇ ਸਾਡੇ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ, ਸਾਡੇ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਇਸ ਲਈ ਜਿੱਥੋਂ ਜਿਵੇਂ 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 ਸਾਨੂੰ ਜਾਣਕਾਰੀ ਮਿਲ ਰਹੀ ਹੈ, ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸੋ ਇੱਕ ਵਾਰੀ ਆਪਾਂ ਹੁਣ ਲਾਈਵ ਜੁੜੇ ਸੀ, ਧੰਨਵਾਦ। ਫਿਰ ਜਲਦੀ ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਨਾਲ ਜੁੜਾਂਗੇ, ਕੁਝ ਗੱਲਾਂ ਬਾਤਾਂ ਕਰਾਂਗੇ, ਤੁਹਾਡੇ ਹਲਕੇ ਦੀ ਗੱਲ ਕਰਾਂਗੇ। ਤੇ ਉਸ ਤੋਂ ਪਹਿਲਾਂ YouTube ਨੇ ਜਿਹੜੇ ਆਪਾਂ ਨੂੰ ਮਾਨਤਾ ਦਿੱਤੀ ਆ, ਬਟਨ ਭੇਜਿਆ, ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮਿਲਿਆ, ਤੁਹਾਡੇ ਸਾਰਿਆਂ ਦੇ ਪਿਆਰ ਨਾਲ ਮਿਲਿਆ। ਉਹਦੀ ਵੀ ਵੀਡੀਓ ਬਹੁਤ ਜਲਦੀ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਲਦੀ ਆਪਾਂ ਇੱਕ ਵਾਰੀ ਫੇਰ ਜੁੜਾਂਗੇ ਲਾਈਵ ਮੌਸਮ ਦਾ ਹਾਲ ਲੈ ਕੇ ਤੇ ਜਾਂ ਕੋਈ ਹੋਰ ਚੰਗਾ ਭਖਦਾ ਮਸਲਾ ਲੈ ਕੇ। ਜਾਂਦੇ ਜਾਂਦੇ ਪ੍ਰਿਤਪਾਲ ਸਿੰਘ ਅਰੋੜਾ ਜੀ ਦਾ ਮੈਸੇਜ ਪੜ੍ਹ ਦਿੰਦੇ ਹਾਂ। ਬਹੁਤ ਗਰਮੀ ਹੈ ਜੀ ਕਹਿੰਦੇ। ਤੇਜ ਢਿੱਲੋਂ ਜੀ ਕਹਿੰਦੇ ਹਾਲੀ ਸਾਹਿਬ ਫਰੀਦਕੋਟ ਨਾਲ ਰੱਬ ਨਾਰਾਜ਼ ਲੱਗਦਾ। ਉਹ ਪੂਰੇ ਏਰੀਏ 'ਚ ਹੀ ਨਾਰਾਜ਼ ਹੋਇਆ ਪਿਆ ਤੇਜ ਜੀ। ਤਾਂ ਬਸ ਆਪਾਂ ਇੱਕ ਵੱਜ ਕੇ ਦਸ ਮਿੰਟ ਤੇ ਮਿਲਦੇ ਹਾਂ, ਦੱਸਦੇ ਹਾਂ ਤੁਹਾਨੂੰ ਉੱਥੇ ਕਿ ਮੌਸਮ ਦਾ ਫਿਰ ਕੀ ਹਾਲਾਤ ਆ। ਕੱਲ੍ਹ ਰਾਤ ਤੋਂ ਕੁਛ ਮੀਂਹ ਪਾਉਣੇ ਆ ਤੇਜ ਜੀ, ਹੋ ਜੋ ਕਾਇਮ ਤੁਸੀਂ, ਆਪਾਂ ਇੱਕ ਦਸ ਤੇ ਮਿਲਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ YouTube ਤੇ ਤੁਸੀਂ ਜੁੜੇ ਹੋ, ਜਿੰਨੇ Facebook ਤੇ ਤੁਸੀਂ ਸਾਡੇ ਨਾਲ ਜੁੜੇ ਹੋ, ਬਹੁਤ ਬਹੁਤ।